ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਦਾ ਭਲਾ ਕਰਨ, ਸਾਰੇ ਆਪਦੇ ਘਰਾਂ 'ਚ ਖੁਸ਼ ਰਹਿਣ। ਤੇ ਰਮਨ ਸੁੱਤੇ ਪਏ, ਜੱਪ ਨੂੰ ਉੱਠ ਖੜਿਆ। ਮੈਂ ਭਾਈ ਸਬਜ਼ੀ ਸੂਬਜੀ ਦੀ ਤਿਆਰੀ ਕਰਕੇ ਮੈਂ ਕਿਹਾ ਅੱਜ ਮੇਰਾ ਨਾ ਦਿਲ ਕੀਤਾ, ਰਮਨ ਕਹਿੰਦੀ ਮੈਨੂੰ ਦਾਲ ਬਣਾ ਦਿਓ। ਮੈਂ ਕਿਹਾ ਚੱਲ ਦਾਲ ਬਣਾ ਦਾਂਗੇ ਭਾਈ। ਤੇ ਮੇਰਾ ਦਿਲ ਕੀਤਾ, ਮੈਂ ਕਿਹਾ ਵੀ ਅੱਜ ਗਵਾਰੇ ਦੀਆਂ ਫਲੀਆਂ ਬਣਾਉਣੀਆਂ, ਕਿਉਂਕਿ ਜਿਹੜਾ ਨਾ ਕੱਲ੍ਹ ਪਕੌੜਿਆਂ ਵਾਲਾ ਪਸੀਰ ਸੀਗਾ, ਉਹ ਮੇਰਾ ਤਾਂ ਨਾਂ ਲੱਗਿਆ ਜੀ ਸਿਰਫ, ਉਹ ਦਿਲ ਰਮਨ ਦਾ ਕਰਦਾ ਸੀਗਾ। ਮੈਂ ਕਿਹਾ ਕਹਿੰਦੇ ਨਾ ਟਾਈਫਾਇਡ ਉਹ ਮਾਤਾ ਹੁੰਦਾ ਹੀ ਆ ਹੈ ਨਾ, ਤੇ ਮੈਂ ਕਿਹਾ ਹੋ ਸਕਦਾ ਵੀ ਮਾਤਾ ਦਾ ਦਿਲ ਕਰਦਾ ਹੋਵੇ ਪਕੌੜੇ ਖਾਣ ਨੂੰ, ਤੇ ਇਸ ਕਰਕੇ ਮੈਂ ਬਣਾ ਤੇ। ਤੇ ਚਲੋ ਗੁਰੂ ਰਾਮਦਾਸ ਜੀ ਦੀ ਕਿਰਪਾ ਰਹੀ, ਰਮਨ ਨੇ ਪਚਾ ਲਏ, ਖੰਘੀ ਖੁੰਘੀ ਨਹੀਂ ਗੀ। ਤੇ ਜਾਣੀ ਕਿ ਨਾਂ ਮੇਰਾ ਬਚ ਗਿਆ, ਉਹ ਆ ਲੁੱਚੀ ਗੁੱਗੀ ਕਾਂ ਬਦਨਾਮ, ਤੇ ਨਾਂ ਬਦਨਾਮ ਮੇਰਾ ਹੋ ਗਿਆ, ਤੇ ਦਿਲ ਇਹਦਾ ਕਰਦਾ ਸੀ। ਮੈਂ ਦੋ ਤਿੰਨ ਦਿਨ ਰੋਕਿਆ ਵੀ, ਮੈਂ ਕਿਹਾ ਵੀ ਨਹੀਂ ਵੀ ਹਜੇ ਨਹੀਂ ਆਪਾਂ ਬਣਾਉਣਾ ਕੁਛ ਵੀ, ਤੇ ਤੂੰ ਠੀਕ ਹੋ ਜਾ ਫਿਰ ਬਣਾਵਾਂਗੇ। ਕਹਿੰਦੀ ਨਹੀਂ ਮੇਰਾ ਕਰਾਰਾ ਖਾਣ ਨੂੰ ਦਿਲ ਕਰਦਾ ਕੁਛ ਨਾ ਕੁਛ, ਨਹੀਂ ਮੇਰਾ ਕਰਾਰਾ ਖਾਣ ਨੂੰ। ਪਹਿਲਾਂ ਕਹਿੰਦੀ ਮੈਂ ਦੂਜੇ ਬਣਾਉਣੇ ਆ ਬ੍ਰੈਡ ਪੀਜ਼ਾ, ਉਹ ਬ੍ਰੈਡ ਉਹ ਲਾ ਕੇ ਕੀ ਲਾਉਂਦੇ ਹੁੰਦੇ ਆ ਇਹ, ਆਹ ਦੂਜਾ ਯਾਰ ਸੂਜੀ ਸਾਜੀ ਤੇ ਸ਼ਿਮਲਾ ਮਿਰਚ ਜਿਹੀ ਲਾ ਕੇ ਤੇ ਮਲਾਈ ਪਾ ਕੇ ਉਹ ਚੀਜ਼ ਬਣਾਉਂਦੇ ਹੁੰਦੇ ਆ। ਉਹ ਹੁਣ ਮੈਂ ਕਿਹਾ ਹੁਣ ਦੁਪਹਿਰੇ 12 ਵਜੇ 1 ਵਜੇ ਕਿਹੜਾ ਵੀ ਉਹ ਵੀ ਬ੍ਰੈਡ ਲਿਆ ਕੇ ਦੇਵੇ ਹੈ ਨਾ। ਮੈਂ ਕਿਹਾ ਵੀ ਮੈਥੋਂ ਤਾਂ ਨਹੀਂ ਜਾਈਦਾ ਦੁਪਹਿਰਾ ਦੁਪਹਿਰਾ, ਧੁੱਪ ਬਾਹਲੀ ਆ, ਤੁਹਾਨੂੰ ਪਤਾ ਹੀ ਗਰਮੀ ਆ। ਚਲੋ ਫੇਰ ਕਹਿੰਦੀ ਕੁਛ ਹੋਰ ਬਣਾਓ, ਗੰਢਿਆਂ ਵਾਲੇ ਪਕੌੜੇ ਬਣਾ ਦਿਓ। ਮੈਂ ਫਿਰ ਆਲੂ ਕੱਟੇ ਚਾਰ, ਮੈਂ ਕਿਹਾ ਚਲ ਹੁਣ ਇਹਨੇ ਹਟਣਾ ਤਾਂ ਹੈ ਨਹੀਂ ਕਿਉਂ ਬੱਚਿਆਂ ਵਾਲੀ ਜ਼ਿਆਦਾ ਇਹਦੀ। ਚਲੋ ਮੈਂ ਬਣਾ ਤੇ। ਮੈਂ ਆਪ ਤਾਂ ਤੁਹਾਨੂੰ ਪਤਾ ਹੀ ਆ, ਮੈਂ ਅੱਗੇ ਵੀ ਦੱਸਦਾ ਹੁੰਦਾ ਕਿ ਮੈਂ ਤਲੀ ਚੀਜ਼ ਖਾਂਦਾ ਨਹੀਂ ਗਾ, ਕਿਉਂਕਿ ਮੇਰੇ ਤੇਜ਼ਾਬ ਬਣ ਜਾਂਦਾ ਥੋੜ੍ਹੇ ਜਿਹੇ ਨਾਲ ਹੀ। ਅੱਜ ਰਮਨ ਦੀ ਦਵਾਈ ਲੈ ਕੇ ਆਏ ਹਾਂ ਤੇ ਬਸ ਹੋਰ ਤਾਂ ਨਹੀਂ, ਬੁਖਾਰ ਹੀ ਚੜ੍ਹਦਾ ਗਾ, ਉਹ ਵੀ ਹੋਰ ਜਮਾਂ ਠੀਕ ਠੀਕ ਠਾਕ ਆ, ਸੈੱਲ ਵਗੈਰਾ ਨੋਰਮਲ ਆ ਸਾਰਾ ਕੁਛ, ਤੇ ਸਿਰਫ ਬੁਖਾਰ ਹੀ ਚੜ੍ਹਦਾ, ਉਹ ਵੀ ਆਪਾਂ ਨੂੰ ਪਤਾ ਹੀ ਆ ਟਾਈਫਾਇਡ ਦਾ ਕਰਕੇ ਚੜ੍ਹਦਾ ਹੀ ਹੁੰਦਾ ਗਾ। ਤੇ ਚਲੋ ਉਹ ਵੀ ਹਟ ਜੂਗਾ ਚੜ੍ਹਨੋਂ। ਤੇ ਹੁਣ ਤਾਂ ਸੁੱਤੀ ਪਈ ਆ। ਦੇਖਦੇ ਇਹਨੇ ਗੰਢੇ ਗੁੰਡੇ ਹਾਂ ਫਲੀਆਂ ਤਾਂ ਮੈਂ ਕੱਟ ਕੇ ਰੱਖ ਲਈਆਂ ਸੀਗੀਆਂ, ਇਹਦੇ ਨਹੀਂ ਕੱਟ ਲੈਣੇ ਹੁੰਦੇ ਆ। ਗੰਢੇ ਗੁੰਡੇ ਵੇਹਨੇ ਆ, ਗੰਢੇ ਗੁੰਡੇ ਕੱਟਦੇ ਆ।
ਰਮਨ ਨੂੰ ਜਿਹੜਾ ਕੁਛ ਕਹੂਗੀ ਆਪਾਂ ਉਹ ਬਣਾ ਲਾਂਗੇ। ਤੇ ਕਿਉਂਕਿ ਰਮਨ ਦਾ ਤਾਂ ਹੁੰਦਾ ਗਾ ਕਾਲੀ ਮਿਰਚ ਤੇ ਨੂਣ ਹੀ ਪਾਉਣਾ ਹੁੰਦਾ ਗਾ, ਕਿਉਂਕਿ ਬਾਹਲਾ ਨੂਣ ਮਿਰਚ ਇਹਨੂੰ ਦਈਦਾ ਨੀ ਗਾ। ਕੱਲ੍ਹ ਵੀ ਮੈਂ ਥੋੜ੍ਹਾ ਥੋੜ੍ਹਾ ਹੀ ਪਾਇਆ ਸੀਗਾ, ਫੋਕੇ ਜਿਹੇ ਆਲੂ ਬਣਾ ਤੜਕੇ ਜਿਹੇ ਦਿੱਤੇ ਸੀਗੇ, ਕਿਉਂਕਿ ਮੈਨੂੰ ਪਤਾ ਹੈਗਾ ਵੀ ਕਾਲੀ ਮਿਰਚ ਨੂਣ ਮਿਰਚ ਨੂੰ ਨਹੀਂ ਖਾਧੀ ਜਾਂਦੀ। ਇੱਕ ਜਿਵੇਂ ਜ਼ਖਮ ਵਾਲਾ ਕੰਮ ਹੀ ਹੋ ਜਾਂਦਾ, ਇੱਕ ਜ਼ਖਮ ਜਿੱਦਾਂ ਇਨਫੈਕਸ਼ਨ, ਇਹ ਵੀ ਇੱਕ ਜ਼ਖਮ ਹੀ ਹੁੰਦਾ ਇੱਕ ਹਿਸਾਬ ਨਾਲ। ਅਤੇ ਤਾਂ ਕਰਕੇ ਫਿਰ ਮੈਂ ਲੂਣ ਮਿਰਚ ਘੱਟ ਹੀ ਦਿੰਦਾ ਇਹਨੂੰ। ਬਾਕੀ ਆਪਦੀ ਸਿਹਤ ਦਾ ਤਾਂ ਧਿਆਨ ਰੱਖ ਲੂਗੀ, ਮੈਂ ਤਾਂ ਆਪਦੀ ਰੱਖਦਾ ਤੇ ਚੰਗੀ ਰਹੂ ਤੇ ਨਹੀਂ ਤਾਂ ਆਪਾਂ ਨੂੰ ਪਤਾ ਹੀ ਹੈ ਹਨਾ। ਤੇ ਆਪਦੀ ਸਿਹਤ ਤੋਂ ਜ਼ਿਆਦਾ ਕੀ ਆ, ਪਹਿਲਾਂ ਸਿਹਤ ਜ਼ਰੂਰੀ ਆ, ਬਾਅਦ 'ਚ ਸਭ ਕੁਛ। ਵੇਖਦੇ ਹਾਂ ਆਪਾਂ ਕੀ ਕਰਦੀ ਆ ਉੱਠ ਕੇ ਕਿ ਨਹੀਂ। ਆ ਪਈ ਆ ਪਾਸੇ ਲੈ ਲੈ ਪਈ ਦੀ ਆ। ਆ ਜਪਨੂਰ ਉੱਠਿਆ ਖੜਾ। ਜਪਨੂਰ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰੋ। ਅੱਛਣਾ ਨੀ ਗਾ, ਸਤਿ ਸ਼੍ਰੀ ਅਕਾਲ ਕਰਿਆ ਕਰੋ, ਸ਼ਰਾਰਤੀ ਬਹੁਤ ਆ ਤੁਸੀਂ। ਹੱਥ ਜੋੜ ਕੇ ਦੱਸੀ ਮੈਂ ਕਰ
ਐਂ ਕਰੋ ਪੁੱਤ, ਹੱਥ ਹੱਥ ਜੋੜ ਇਹਦੇ ਕਿੱਥੇ।
ਸਤਿ ਸ਼੍ਰੀ ਅਕਾਲ ਕਰ ਦੋ, ਐਂ ਕਰਕੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਹਿ, ਸਤਿ ਸ਼੍ਰੀ ਅਕਾਲ ਜਪਨੂਰ ਵੱਲੋਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਨਿੱਕੇ ਨਿੱਕੇ ਹੱਥ ਆ।
ਤੇ ਸਤਿ ਸ਼੍ਰੀ ਅਕਾਲ ਕਰ ਦੋ, ਹੱਸ ਕੇ ਦਿਖਾ ਦੋ ਫਿਰ। ਇਹ ਮੱਦੀ ਜਿਹਾ ਨਾ ਬੜਾ ਭੈੜਾ ਇਹ ਬੰਦਾ।
ਵੀਡੀਓ ਤੇ ਆ ਗਈ।
ਇੱਧਰ ਮੈਡਮ ਕਰਾਓ ਔਰ ਸੋ ਰਹੇ ਆ, ਉੱਠ ਖੜੋ, 6 ਵੱਜ ਗਏ ਆ।
ਮੈਂ ਮਤ ਗਈ
ਭੂਆ ਗਏ ਨੀ?
6 ਐਵੇਂ ਵੱਜ ਗਏ।
ਹੈਂ ਵੈਸੇ ਤੁਹਾਡੀ ਜਾਣਕਾਰੀ ਲਈ ਮੈਂ ਦੱਸਦਾ, 4 ਤਾਂ ਵੱਜ ਹੀ ਗਏ ਨਾ।
ਆ ਗਈ, ਮੈਂ ਗਈ ਸੀ ਮੁੜੇ ਆਈ। 4
ਇਹ ਆ ਦੇਖੋ
ਤੇ ਟੀ-ਸ਼ਰਟ ਨੂੰ ਚੁੰਨਾ ਚੱਕਿਆ।
ਦਵਾਈ ਖਾ ਕੇ ਨਾ ਨੀਂਦ ਬੜੀ ਆਉਂਦੀ ਆ।
ਹੈਂ,
ਦਵਾਈ ਖਾ ਕੇ ਨੀਂਦ
ਦਵਾਈ ਨਾਲ ਆਉਂਦੀ ਆ ਨੀਂਦ।
ਮੇਰਾ ਸਟਾਈਲ
ਬੜੀ ਆਉਂਦੀ, ਬੜੀ ਚੜਦੀ ਸੁਸਤੀ,
ਪਤਾ ਹੀ ਨਹੀਂ ਸੀ ਵੀਰੇ ਮੈਨੂੰ ਤਾਂ ਸਟਾਈਲ ਹੁੰਦਾ ਕੀ ਹੈ।
ਦਵਾਈ ਨਾਲ ਤਾਂ ਆਉਂਦੀ ਆ ਨੀਂਦ।
ਬੜੀ ਨੀਂਦ
ਕਿੱਧਰੋਂ ਆਈ ਆ?
ਕਰੋ।
ਅੱਛਾ,
ਇਹ ਜਪਨੂਰ ਦੀ ਫਰੈਂਡ ਗੁਰਲੀਨ ਕੌਰ।
ਨਾਲੇ ਪੈਸੇ ਚੱਕੀ ਫਿਰਦੀ ਆ, ਕਿੱਧਰ ਚੱਲੀ ਆ?
ਕਿਤੇ ਨਹੀਂ, ਇਹ ਤੁਸੀਂ ਰਬੜ ਬੈਂਡ ਚ ਪਾ ਦੇ।
ਅੱਛਾ।
ਮੈਨੂੰ ਰੋਜ਼ ਭੁੱਖ ਲੱਗ ਰਹੀ ਆ।
ਜਪਨੂਰ ਹੁਣ
ਰੋਟੀ ਪਈ ਹੈ?
ਨਹੀਂ ਟਿੱਕੀਆਂ ਬਣਾ ਦਿੰਦਾ।
ਰੋਟੀ ਪਈ ਹੈ? ਰੋਟੀ ਪਈ ਹੈ?
ਰੋਟੀ ਹਾਂ ਪਈ ਆ।
ਮੈਨੂੰ ਮਸਾਲਾ ਜਿਹਾ ਬਣਾ ਦਿਓ ਆਲੂ ਪਿਆਜ਼ ਦਾ।
ਖਾ ਜਾ ਤੂੰ, ਤੂੰ ਖਾ ਜਾ।
ਆਲੂ ਪਿਆਜ਼ ਦਾ ਮਸਾਲਾ ਨਾ ਬਣਾ ਦੇ ਤੈਨੂੰ,
ਕੀ ਹੋ ਗਿਆ?
ਮੈਨੂੰ ਕੱਟ ਦੋ, ਮੈਂ ਬਣਾ ਲਾਂ, ਮੈਨੂੰ ਭੁੱਖ ਲੱਗ ਰਹੀ ਹੈ।
ਹਲ ਮੂਡ ਨਹੀਂ ਕਾ, ਮੂਡ ਨਹੀਂ ਅੱਛਾ ਹੁੰਦਾ।
ਫਿਰ ਮੈਂ ਕੱਟ ਦਿੰਦਾ ਆਪਦਾ, ਸ਼ਾਮ ਦਾ ਵੀ ਬਣਾ ਹੀ ਲਈ, ਠੀਕ ਹੈ।
ਹਾਂ, ਨਹੀਂ ਮੁੜੇਗਾ।
ਜੇ ਨੂਣ ਮਿਰਚ ਜਿਹੜੀ ਪਾਉਣੀ ਆਪਦੀ ਪਾ ਲਈ ਆਪਦੇ ਜੋਗੀ, ਠੀਕ
ਹੂੰ।
ਮੈਨੂੰ ਭੁੱਖ ਲੱਗ ਰਹੀ ਹੈ, ਮੈਂ ਰੋਟੀ ਨਹੀਂ ਖਾਧੀ, ਅੱਧੀ ਰੋਟੀ ਸਾਰੀ ਖਾਧੀ ਸੀ।
ਹੈ। ਤੇ ਰੋਟੀ ਖਾ, ਤੈਨੂੰ ਕਿਹੜੇ ਨੇ ਰੋਕਿਆ ਸੀਗਾ? ਰੋਟੀ ਖਾ ਲੈਂਦੀ ਉਦੋਂ, ਮੈਂ ਤੈਨੂੰ ਕਿਹਾ ਨਹੀਂ ਸੀਗਾ ਵੀ ਇੱਕ ਦੇ ਦਿੰਦਾ ਰੋਟੀ।
ਉਹ ਇੱਕੋ ਸਬਜ਼ੀ ਖਾਈ ਜਾਓ ਦੋ ਦੋ ਦਿਨ, ਦੋ ਦੋ ਦਿਨ।
ਇਹਨੂੰ ਮੂੰਹ ਚ ਆ ਕੁਛ ਕਰਤਾ ਸਿੱਧਾ।
ਹਾਂ, ਚੰਗੀ ਲੱਗਦੀ ਨਹੀਂ ਹੈ।
ਬਾਅਦ ਤੋਂ ਸਬਜ਼ੀ ਬੰਦ, ਦਾਲਾਂ ਸ਼ੁਰੂ। ਡੇਲੀ ਇੱਕ ਕੜਛੀ ਦਾਲ ਦੀ ਬਣਾਈ, ਡੇਲੀ ਦੀ ਡੇਲੀ ਖਾਧੀ,
ਦਾਲਾਂ ਨਹੀਂ ਖਾਣੀਆਂ।
ਸਿਰ 'ਚ ਵੱਜੂਗਾ।
ਲੈ ਲਓ।
ਠੀਕ ਹੈ।
ਉਹ ਉੱਤੋਂ ਦੀ ਸੁੱਕੀ ਆਲੂ ਆਲੂ ਹੀ ਪਾ ਕੇ ਭੇਜ ਤੇ ਮੈਨੂੰ।
ਲੈ ਲਓ।
ਐਵੇਂ ਨੀ ਕਿ ਮਾੜੀ ਜੀ ਗਰੇਵੀ,
ਤੇ ਆਲੂ ਹੀ ਹੋਰ ਤਾਂ ਪਨੀਰ ਪਾਉਣਾ ਸੀਗਾ ਉਹਦੇ 'ਚ, ਆਲੂ ਤੇ ਪਕੌੜੇ ਹੀ ਸੀਗੇ।
ਗਰੇਵੀ ਜੀ ਪਾ ਜਾ ਮਾੜੀ ਜੀ।
ਅੱਛਾ, ਗਰੇਵੀ, ਗਰੇਵੀ ਰੋਟੀ ਤੇ ਖੜਨੀ ਨਹੀਂ ਸੀ।
ਸਟਾਪ।
ਚੱਲ ਕੋਈ ਨਹੀਂ। ਕੀ ਕਰਦਾ ਨੂਰਾ ਪੁੱਤ? ਇਹ ਖੀਰਾ ਖਾਣੇ, ਖੀਰਾ ਖਾਂਦਾ ਨੂਰਾ? ਨੂਰ ਜਪ ਨੂਰ, ਹੁਣ ਤਾਂ ਨਹੀਂ ਚੜਿਆ ਬੁਖਾਰ ਬੁਖੂਰ?
ਨਾ, ਹੁਣ ਸਹੀ ਹੈ, ਕਾਫੀ ਫਰਕ ਪੈ ਗਿਆ ਹੁਣ।
ਹਾਂ,
ਰਾਤ ਦਾ ਕੁਛ ਨਹੀਂ ਪਤਾ, ਰਾਤ ਸੌਖੀ ਨਿਕਲ ਗਈ ਤੇ ਸਭ ਵਧੀਆ ਰਹੇ।
ਜੇ ਰਾਤ ਨੂੰ ਬੁਖਾਰ ਚੜਿਆ, ਉਹ ਗੋਲੀ ਲੈਣੀ ਹੈ, ਉਹ ਗੋਲੀ ਤਾਂ ਹੀ ਦਿੱਤੀ ਜਾਣਾ,
ਰਾਤ ਨੂੰ ਗੋਲੀ ਨਹੀਂ ਲਾਂਗੀ ਮੈਂ, ਰਾਤ ਪੀਣ ਵਾਲੀ ਲਾਂਗੀ, ਕਿਉਂਕਿ ਮੈਨੂੰ ਡਰ ਹੈ ਕਿ ਕਿਉਂਕਿ ਖਾਲੀ ਪੇਟ ਹੁੰਦਾ ਤੇ ਉਹਦੇ ਕਾਰਨ ਇਹ ਨਾ ਹੋਵੇ ਵੋਮਿਟਿੰਗ।
ਲੈਣੀ ਪੈਣੀ ਹੈ। ਖਾਲੀ ਪੇਟ ਰਾਤ ਨੂੰ ਕਿਹੜਾ ਹੁੰਦਾ ਗਾ? ਰਾਤ ਨੂੰ ਤਾਂ ਖਾਧੀ ਹੁੰਦੀ ਰੋਟੀ।
ਨਹੀਂ, ਮੈਂ ਉਹ ਨਹੀਂ ਕਹਿ ਰਹੀ, ਉਦੋਂ ਨਹੀਂ ਕਹਿ ਰਹੀ, ਸੁੱਤੇ ਪਏ ਕਹਿ ਰਹੀ ਹਾਂ।
ਹੂੰ ਹਾਂ
ਜਿਵੇਂ ਕਈ ਵਾਰੀ ਪਰਸੋਂ ਚੌਥ ਜਿਵੇਂ ਮੈਨੂੰ ਬੁਖਾਰ ਹੋ ਗਿਆ ਸੀ, ਉਦੋਂ ਮੈਂ ਦਵਾਈ ਨਹੀਂ ਲੈ ਲਈ ਸੀ ਪੀਣ ਵਾਲੀ, ਤਾਂ ਕਰਕੇ।
ਹੂੰ ਹੂੰ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ? ਹਾਂਜੀ, ਫੋਨ ਨਹੀਂ ਲੈਣਾ? ਫੋਨ ਨੋ ਫੋਨ। ਹੋਰ ਫਿਰ ਸੁਣਾਓ। ਸਤਿ ਸ਼੍ਰੀ ਅਕਾਲ ਕਰ ਦਿਓ ਫਿਰ ਦੁਬਾਰਾ, ਫਿਰ ਕਰ ਦਿਓ ਸਤਿ ਸ਼੍ਰੀ ਅਕਾਲ ਕਰ ਦਿਓ ਯਾਰ, ਐਂ ਕਾਹਤੋਂ ਕਰਦੇ ਆ? ਕਰ ਦਿਓ। ਜੀਭਾਂ ਨਹੀਂ ਕੱਢਣੀਆਂ ਪੁੱਤ। ਚੱਲ ਡਰਾ ਦਿਓ ਫਿਰ, ਮੰਮਾ ਨੂੰ ਡਰਾ ਦਿਓ। ਕਿਵੇਂ ਡਰਾਉਣਾ ਨਾ? ਹੈਂ, ਫਿਰ ਵਾਹਿਗੁਰੂ ਕਹਿ ਦਿਓ, ਬਾਬਾ ਜੀ। ਜਪਨੂਰ, ਮੰਮਾ ਚ ਧਿਆਨ ਆ।
ਚੁੰਨੀ ਫੜ ਲਈ, ਚੁੰਨੀ ਲੈਣੀ ਸੀ, ਚੁੰਨੀ ਲੈਣੀ ਸੀ।
ਚੁੰਨੀ ਕੀ ਕਰ ਰਹੀ ਆ?
ਰੰਗ ਦੇਖ ਰਹੀ ਹਾਂ।
ਹੂੰ, ਅੱਜ ਦਿਨ ਦਿਨ ਤਾਂ ਨਹੀਂ ਹੋਗਾ।
ਅੱਜ ਜਦੋਂ ਦਵਾਈ ਲੈਣ ਗਏ
ਹੂੰ,
ਤੇ ਉਦੋਂ ਡਾਕਟਰ ਵੀ ਨਾ ਮੇਰੇ ਦਵਾਈ ਬਾਰੇ ਜਦੋਂ ਪੁੱਛਦੇ ਆ ਨਾ, ਤੇ ਉਹ ਵੀ ਹੱਸ ਪੈਂਦੇ ਨੇ। ਤਾਂ ਡਾਕਟਰ ਵੀ ਹੱਸਣ ਲੱਗ ਗਏ ਸੀ।
ਆਹੋ, ਕਹਿੰਦਾ ਗੋਲੀ ਤਾਂ ਇਹ ਖਾਂਦੇ ਨਹੀਂ। ਮੈਂ ਕਿਹਾ ਨਹੀਂ, ਐ ਤਾਂ ਇੱਕ ਅੱਧੀ ਤਾਂ ਖਾ ਲੂ।
ਇੱਕ ਅੱਧੀ ਤੇ ਖਾ ਲੂ, ਪਰ ਮੈਂ ਕਿਹਾ ਮਿੱਠੀ ਹੋਵੇ, ਫੋਕੀ ਹੋਵੇ, ਪਰ ਕੌੜੀ ਨਾ ਹੋਵੇ, ਘੁਲਣ ਵਾਲੀ ਹੋਵੇ,
ਆਹੋ, ਕਹਿੰਦੀ ਮਿੱਠੀ ਹੋਵੇ, ਫੋਕੀ ਹੋਵੇ, ਕੌੜੀ ਨਾ ਹੋਵੇ। ਡਾਕਟਰ ਹੱਸ ਪਿਆ, ਉਹ ਕਹਿੰਦਾ ਹੈ।
ਇੰਨਾ ਕੁਛ ਵੇਖਣਾ ਪਏਗਾ। ਮੈਂ ਕਿਹਾ ਹਾਂਜੀ। ਤਾਂ ਹੀ ਤੇ ਉਹਨਾਂ ਨੇ ਤੀਜੀ ਗੋਲੀ ਦਿੱਤੀ ਤੇ ਦਵਾਈ ਵਧਾਤੀ ਮੇਰੀ ਪੀਣ ਵਾਲੀ।
ਉਹ ਜਿਹੜੀਆਂ ਕੁੜੀਆਂ ਲੱਗੀਆਂ, ਉਹ ਕਹਿੰਦੀਆਂ ਅਸੀਂ ਕਿਹਾ ਮੁੰਡਾ ਇਹ ਤੁਹਾਡਾ। ਮੈਂ ਕਿਹਾ ਸਾਡਾ ਤਾਂ ਮੁੰਡਾ ਹੀ ਆ ਇਹ।
ਜਪ ਨੂਰ ਨੂੰ ਮੁੰਡਾ ਕਹਿੰਦੇ ਸੀ ਸਾਰੇ।
ਉਹ ਫਿਰ ਉਹਨਾਂ ਨੇ ਵੀਡੀਓ ਵੇਖੀ ਆ ਨਾ ਸਾਡੀਆਂ, ਕਿਉਂਕਿ ਜਪ ਨੂੰ ਉਹਨਾਂ ਦਾ ਕਿਉਂ ਧੁੱਪ ਹੁੰਦੀ ਆ ਸੁਬਾਹ, ਤੁਹਾਨੂੰ ਪਤਾ 10 ਕੁ ਵਜੇ ਨੂੰ ਪੂਰੀ ਧੁੱਪ ਹੁੰਦੀ ਆ। 10 ਵਜੇ ਡਾਕਟਰ ਬਹਿੰਦਾ, ਇਹ 10 ਵਜੇ ਜਾਂਦੇ ਨੇ ਆ, 4 ਕਿਲੋਮੀਟਰ 'ਤੇ ਹੀ ਆ।
ਖਾਤਾ ਸੀ
ਪਰ ਧੁੱਪ ਬਾਹਲੀ ਹੁੰਦੀ ਆ ਜੇ, ਫਿਰ ਜਪਨੂਰ ਨੂੰ ਅਸੀਂ ਘਰੇ ਛੱਡ ਕੇ ਜਾਂਦੇ ਹੁੰਦੇ ਹਾਂ, ਜਪਨੂਰ ਨੂੰ ਨਾਲ ਨਹੀਂ ਲੈ ਕੇ ਜਾਂਦੇ।
ਕਿਉਂਕਿ ਜਪਨੂਰ ਨੂੰ ਵੀ ਬਚਾਉਣਾ। ਜਪਨੂਰ ਹੁਣ ਚੁੰਨੀਆਂ ਨਾਲ ਖੇਡੀ ਜਾਂਦਾ। ਜਪਨੂਰ, ਇੱਧਰ ਦੇਖੋ।
ਤੁਹਾਡੇ ਭਾਜੀ ਸਵੇਰੇ ਮੈਨੂੰ ਦਵਾਈ ਲਿਆ ਕੇ ਦੇਣ ਨਹੀਂ ਲੱਗੇ ਸੀ, ਕਹਿੰਦੇ ਸੀ ਸ਼ਾਮੀ ਜਾਵਾਂਗੇ, ਪਰ ਮੇਰੀ ਦਵਾਈ ਖਤਮ ਹੋ ਚੁੱਕੀ ਸੀ।
ਹੂੰ
ਮੈਂ ਕਿਹਾ ਨਹੀਂ, ਜਾਣਾ ਹੀ ਜਾਣਾ। ਕੁਝ ਫਰਕ ਇਹ ਵੀ ਸੀ ਕਿ ਜਿਵੇਂ ਟਾਈਫਾਇਡ ਕਾਰਨ ਠੰਡ ਲੱਗਦੀ ਹੈ, ਹਨਾ, ਤੇ ਮੈਂ ਘੱਟ ਪੱਖੇ 'ਚ ਸੌਂਦੀ ਹਾਂ।
ਹੂੰ
ਇਹ ਬੋਲਦੇ ਰਹਿੰਦੇ ਨੇ ਕਿ ਤੇਜ਼ ਕਰੋ, ਜੇ ਤੇਜ਼ ਕਰੀਦਾ ਤੇ ਮੈਨੂੰ ਐਂ ਤਾਂ ਬੁਖਾਰ ਚੜ੍ਹ ਜਾਏਗਾ, ਤੇ ਫਿਰ ਮੈਂ ਅੱਧੀ ਅੱਧੀ ਰਾਤ ਨੂੰ ਘੱਟ ਕਰ ਦਿੰਦੀ ਹਾਂ। ਪਰ ਅੱਜ ਜਦੋਂ ਧੁੱਪ 'ਚ ਗਈ ਸੀ ਨਾ, ਨਿੱਘ ਚੜ੍ਹਦਾ ਪਿਆ ਸੀ ਮੈਨੂੰ, ਪਰ ਵਧੀਆ ਲੱਗ ਰਿਹਾ ਸੀ। ਪਰ ਜਦੋਂ ਜ਼ਿਆਦਾ ਨਿੱਘ ਚੜ੍ਹ ਗਿਆ ਨਾ ਜਿਵੇਂ, ਹਨਾ, ਤਾਂ ਫਿਰ ਉਦੋਂ ਬਾਅਦ ਜਿਵੇਂ ਸਰੀਰ ਬਿਲਕੁਲ ਵਧੀਆ ਹੋ ਗਿਆ, ਹਨਾ, ਠੰਡਾ ਵਧੀਆ ਹੋ ਗਿਆ, ਗਰਮ ਹੋ ਗਿਆ, ਫਿਰ ਪਤਾ ਲੱਗਾ ਕਿ ਗਰਮੀ ਹੋ ਗਈ, ਧੁੱਪ ਲੱਗਣ ਲੱਗ ਗਈ ਸੀ। ਉਦੋਂ ਮੇਰੇ ਹੱਥ ਪੈਰ ਉਹ ਲੱਗ ਗਏ, ਸੜਨ ਲੱਗ ਗਏ ਸੀ ਧੁੱਪ ਪੈ ਕੇ।
ਹੂੰ
ਪਰ ਇੱਕ ਸੀ ਕੱਲ੍ਹ ਵੀ ਜਦੋਂ ਮੈਂ ਬੈਠੀ ਸੀ, ਵੋਮਿਟਿੰਗ ਆਈ, ਉੱਥੇ ਬੂਹੇ 'ਚ ਬਹਿ ਗਈ ਸੀ, ਉਦੋਂ ਵੀ ਬੜੀ ਧੁੱਪ 'ਚ ਬਹਿ ਗਈ ਮੈਂ, ਤੇ ਉਦੋਂ ਵੀ ਮੈਨੂੰ ਵਧੀਆ ਲੱਗ ਰਿਹਾ ਸੀ ਧੁੱਪ 'ਚ ਬਹਿਣਾ। ਇਹ ਆਈ ਸੀ ਕਿ ਜਿਵੇਂ ਧੁੱਪ 'ਚ ਹੀ ਬੈਠੀ ਰਵਾਂ, ਕਿਉਂਕਿ ਠੰਡ ਲੱਗਦੀ ਸੀ।
ਹੂੰ
ਅੰਦਰ ਮੈਨੂੰ ਠੰਡ ਲੱਗਦੀ ਤੇ ਬਾਹਰ ਮੈਨੂੰ। ਬਾਕੀ ਇਹ ਹੈ ਕਿ ਆ ਹੌਲੀ ਹੌਲੀ ਫਰਕ ਪਾ ਤਾ। ਇੱਕ ਮਹੀਨਾ ਹੋ ਗਿਆ ਮੈਨੂੰ ਬੁਖਾਰ ਤੋਂ ਐਵੇਂ ਹੁੰਦੇ। ਪਿਛਲੇ ਮਹੀਨੇ ਫਰੀਦਕੋਟ ਜਾਣ ਤੋਂ ਪਹਿਲੇ ਮੈਨੂੰ ਬੁਖਾਰ ਚੜ੍ਹਿਆ ਸੀ, ਤੇ ਜਿਹਦੇ ਕਾਰਨ ਅੱਜ ਦੇਖ ਲਓ ਮਹੀਨਾ ਹੋ ਗਿਆ ਮੈਨੂੰ, ਸਾਨੂੰ ਫਰੀਦਕੋਟ ਤੋਂ ਆਏ ਵੀ ਮਹੀਨਾ ਹੋ ਚੱਲਿਆ। ਤੇ ਬਾਕੀ ਹੁਣ ਦੇਖੋ ਹੌਲੀ ਹੌਲੀ ਫਰਕ ਪੈ ਹੀ ਗਿਆ। ਹੁਣ ਅੱਜ ਦਵਾਈ ਲੈ ਆਂਦੀ ਹੈ।
ਸਬਜ਼ੀਆਂ ਚੱਲ ਵੀ ਨਹੀਂ ਪਏ।
ਹੂੰ।
ਉਹਨਾਂ ਤਾਂ ਹੋਰ ਹੀ ਕਰ।
ਬਸ।
ਚਲੋ ਰੋਟੀ ਖਾਂਦੇ ਹਾਂ, ਰੋਟੀ ਖਾ ਕੇ ਪੈਂਦੇ ਹਾਂ ਤੇ ਤੁਸੀਂ ਸਾਡੀ ਵੀਡੀਓ ਵੇਖੋ, ਠੀਕ ਹੈ? ਕੱਲ੍ਹ ਨੂੰ ਫੇਰ ਆਪਾਂ ਦੁਬਾਰਾ ਮਿਲਦੇ ਹਾਂ। ਖੁਸ਼ ਰਹੋ।
ਚੁੰਨੀ ਦੇਖੋ ਲੈ ਕੇ ਬੈਠੀ ਹੋਈ।